ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਵਾਹਿਗੁਰੂ ਜੀ ਆ ਕੇ ਹੁਣ ਬਣਾਉਂਦੇ ਇਹ ਆਪਾਂ ਸਬਜ਼ੀ। ਚੀਰ ਲਿਆ ਪੇਠਾ ਤੇ ਆਲੂ, ਇੱਧਰ ਮਸਾਲਾ ਧਰ ਲਿਆ, ਮਸਾਲਾ ਭੁੰਨਦੇ ਹਾਂ ਹੁਣ ਪਹਿਲਾਂ ਆਪਾਂ, ਤੇ ਸ਼ਾਮ ਨੂੰ ਬਣਾਉਂਦੇ ਹਾਂ ਸਬਜ਼ੀ। ਮਸਾਲਾ ਭੁੰਨਦਾ ਪਹਿਲਾਂ, ਭੁੰਨ ਕੇ ਫਿਰ ਸਬਜ਼ੀ ਬਣਾਉਂਦੇ ਹਾਂ ਸ਼ਾਮ ਦੀ, ਫਿਰ ਰੋਟੀ ਟੁੱਕ। ਤੇ ਕੱਪੜੇ ਵੀ ਧੋਣੀ ਆ, ਦੇਖਦੀ ਹਾਂ ਮਸ਼ੀਨ ਲਗਾ ਦੂੰਗੀ, ਹਾਲੇ ਤਾਂ ਸਾਜਰਾ ਪਿਆ, ਹੁਣ ਧੋ ਕੇ ਫਿਰ ਸਵੇਰੇ ਚੱਕ ਕੇ ਪਾਈ ਜਾਣਗੇ, ਕੰਮ ਨਿਬੜ ਜਵੇ ਨਾ ਵਧੀਆ। ਤੇ ਇਹਦੇ ਵਿੱਚ ਪਾ ਲਿਆ ਨੂਣ ਅਤੇ ਹਲਦੀ। ਨੂਣ ਅਤੇ ਹਲਦੀ ਪਾ ਕੇ ਹੁਣ ਇਹਨੂੰ ਮਸਾਲੇ ਨੂੰ ਭੁੰਨ ਲਈਏ, ਫਰਾਈ ਕਰ ਲਈਏ ਆਪਾਂ। ਇਹਦੇ ਵਿੱਚ ਬਹੁਤ ਆ ਸਬਜ਼ੀ, ਦੋ ਟੰਗ ਦੀ ਸਰਜੂ, ਹੁਣ ਸਰਜੂ ਸਵੇਰੇ ਸਰਜੂ। ਤੇ ਲਓ ਜੀ ਹੁਣ ਮਸਾਲਾ ਭੁੰਨੀਏ ਪਹਿਲਾਂ, ਫਿਰ ਇਹਦੇ 'ਚ ਪਾਉਂਗੀ ਆਲੂ। ਇਹ ਪਾ ਲਾਂ ਪਹਿਲਾਂ, ਦੇਖਦੀ ਹਾਂ। ਪੇਠਾ ਤਾਂ ਕੱਚਾ ਕੱਚਾ ਹੈ ਵੈਸੇ ਵਧੀਆ, ਤੇ ਆਲੂ ਪਹਿਲਾਂ ਪਾ ਲੂੰਗੀ, ਫਿਰ ਰਿੱਝ ਜਾਣਗੇ ਵਧੀਆ, ਨਹੀਂ ਫਿਰ ਆਲੂ ਰਿੱਝਦੇ ਨਹੀਂ ਹੈਗੇ। ਇਹਨਾਂ ਦਾ ਵੀ ਕੋਈ ਟਾਈਮ ਹੀ ਨਹੀਂ, ਪਤਾ ਹੀ ਨਹੀਂ ਲੱਗਦਾ। ਤੇ ਹੁਣ ਸ਼ਾਮ ਨੂੰ ਕੱਪੜੇ ਧੋਊਂਗੀ, ਕਾਫੀ ਹੋਏ ਪਏ ਨੇ, ਕੱਲ੍ਹ ਨਹੀਂ ਧੋਏ ਗਏ, ਪਰਸੋਂ ਵੀ ਚਲੀ ਗਈ ਸੀਗੀ ਮੈਂ। ਤਿੰਨ ਦਿਨ ਹੁਣ ਲਗਾਤਾਰ ਜਾ ਰਹੇ ਸੀਗੇ, ਅੱਜ ਵੀ ਚਲੇ ਗਏ ਸੀਗੇ। ਤੇ ਲੋ ਜੀ ਆਲੂ ਪਾ ਲਏ, ਤੇ ਆਲੂ ਪਾ ਕੇ ਹੁਣ ਭੁੰਨਣਾ, ਤੇ ਹੁਣ ਨਾਲੇ ਕੱਪੜੇ ਧੋ ਦੂੰ ਰਸੋਈ 'ਚ ਆਪਣੇ, ਨਾਲੇ ਨਾਲੇ ਸਬਜ਼ੀ ਪਾਣੀ ਨਿਬੇੜ ਲੈਣੀ ਆ, ਤੇ ਨਾਲੇ ਕੱਪੜੇ ਧੋ ਦੂੰ, ਕੰਮ ਨਿਬੜ ਜਾਣਗੇ ਮੇਰੇ, ਸਵੇਰੇ ਹੋਈ ਮੇਰਾ ਕੰਮ ਘੱਟ ਜੂਗਾ। ਤੇ ਇਹਦੇ ਵਿੱਚ ਦੇਖਦੀ ਹਾਂ, ਇੱਕ ਤਾਂ ਪਾਣੀ ਨਿਕਲ ਜਾਂਦਾ ਥੋੜ੍ਹਾ ਥੋੜ੍ਹਾ, ਦੇਖਦੀ ਹਾਂ ਜੇ ਹੋ ਗਿਆ, ਨਹੀਂ ਫਿਰ ਸਵੇਰੇ ਤੋਂ ਦੇਖਦੀ ਹਾਂ ਪਾਣੀ ਛੱਡ ਕੇ। ਉੱਦਣੋਂ ਤਾਂ ਠੀਕ ਹੋ ਗਈ ਸੀਗੀ, ਪਹਿਲਾਂ ਚੋਂਦੀ ਸੀਗੀ, ਪਾਣੀ ਨਿਕਲਦਾ ਸੀਗਾ, ਫਿਰ ਠੀਕ ਹੋ ਗਈ ਸੀਗੀ, ਧੋ ਲਏ ਸੀਗੇ। ਹੁਣ ਦੇਖਦੀ ਹਾਂ ਪਹਿਲਾਂ ਸਬਜ਼ੀ ਦਾ ਨਿਬੇੜਾ। ਇੱਧਰ ਸਬਜ਼ੀ ਢੱਕਤੀ ਆ, ਢੱਕ ਕੇ ਲਓ ਜੀ ਆਲੂ ਤਾਂ ਰਿੱਝ ਗਏ ਨੇ ਆਪਣੇ ਵਧੀਆ, ਮੈਂ ਦੱਬ ਕੇ ਦੇਖਦੀ ਸੀਗੀ, ਵਧੀਆ ਰਿੱਝ ਗਏ ਨੇ। ਤੇ ਹੁਣ ਪਾ ਦਾਂ ਇਹਦੇ 'ਚ ਪੇਠਾ। ਪੇਠਾ ਪਾ ਕੇ ਤੇ ਹੁਣ ਕਰ ਦਿੰਦੀ ਹਾਂ ਮਿਕਸ। ਮਿਕਸ ਕਰਕੇ ਇਹਨੂੰ ਰਲਾ ਦਾਂ ਹੁਣ ਚੰਗੀ ਤਰ੍ਹਾਂ। ਉਂਝ ਇਹਦੇ 'ਚ ਬਹੁਤ ਆ, ਉਂਝ ਥੋੜ੍ਹੀ ਜਿਹੀ ਕੜਛੀ ਫੇਰਨੀ ਔਖੀ ਲੱਗਦੀ ਆ, ਉਂਝ ਇੰਨੀ ਕੁ ਸਬਜ਼ੀ ਸਾਨੂੰ ਬਹੁਤ ਆ ਤਿੰਨ ਜਣਿਆਂ ਨੂੰ। ਹੁਣ ਸਰਜੂ, ਸਵੇਰੇ ਫੇਰ ਸਰਜੂ, ਕੰਮ ਨਿਬੜੂਗਾ। ਤੇ ਲਓ ਜੀ ਹੁਣ ਮੈਂ ਤੇ ਇੰਨੇ ਪਾ ਦੇਣੀ ਆ ਮਿਰਚਾਂ ਤੋੜ ਕੇ, ਡੰਡੀਆਂ ਧੋ ਕੇ ਸਮਾਰ ਕੇ ਕੱਲ੍ਹ ਪਰਸੋਂ ਦੀਆਂ ਪਈਆਂ ਸੀਗੀਆਂ, ਇਹ ਵੀ ਮੇਰੀ ਘੋਲੇ ਹੋ ਜਾਂਦੀ ਆ। ਤੇ ਫਿਰ ਹੁਣ ਇਹਨਾਂ ਦੀਆਂ ਡੰਡੀਆਂ ਤੋੜਦੀਆਂ ਪਹਿਲਾਂ, ਤੇ ਡੰਡੀਆਂ ਤੋੜ ਲਈਆਂ, ਸਮਾਰ ਲਈਆਂ, ਇੱਕ ਨੇ ਢੱਕ ਕੇ ਰੱਖੀਆਂ ਪਈਆਂ ਸੀਗੀਆਂ। ਤੇ ਡੰਡੀਆਂ ਤੋੜ ਕੇ ਹੁਣ ਪਾ ਦੂੰਗੀ ਇਹਨਾਂ ਨੂੰ ਡੱਬੇ 'ਚ, ਨਾਲੇ ਫਿਰ ਪਾ ਕੇ ਰੱਖ ਦੇਣੀ ਆ, ਫਿਰ ਲਾਉਣੀ ਆ ਰੋਟੀ ਮੈਂ। ਤੇ ਲਓ ਜੀ ਵਾਹਿਗੁਰੂ ਜੀ ਹੁਣ ਆਪਾਂ ਲਾ ਲਈਏ ਰੋਟੀ। ਉਧਰ ਦੁੱਧ ਧਰਿਆ ਵਾ ਮੇਰਾ, ਤੇ ਇੱਧਰ ਲਾ ਲਾਂ ਮੈਂ ਰੋਟੀ, ਕੰਮ ਨਿਬੇੜ ਲਾਂ ਨਾਲ ਦੀ ਨਾਲ। ਸਬਜ਼ੀ ਆਪਣੀ ਬਣ ਰਹੀ ਆ।
ਅਤੇ ਮਸ਼ੀਨ ਮੈਂ ਲਾਈ ਸੀਗੀ, ਪਾਣੀ ਛੱਡ ਕੇ ਦੇਖਿਆ, ਉੱਧਰ ਦੇਖਦੀ ਹਾਂ, ਜੇ ਤਾਂ ਪਾਣੀ ਖੜ੍ਹ ਗਿਆ ਤਾਂ ਤਾਂ ਚਲਾ ਦੂੰਗੀ, ਨਹੀਂ ਤਾਂ ਫਿਰ ਮੈਨੂੰ ਟਟਵੈਰ ਕਰਨਾ ਪਊਗਾ। ਨਹੀਂ ਫਿਰ ਮੈਨੂੰ ਐਂ ਆ, ਜੇ ਹੁਣ ਚਿੱਟੇ ਚੁੱਟੇ ਹੀ ਧੋਏ ਜਾਣਗੇ ਥੋੜ੍ਹੇ ਘਣੇ, ਬਾਕੀ ਕਾਲੇ ਪੀਲੇ ਸਵੇਰੇ ਧੋਊਂਗੀ। ਨਹੀਂ ਫਿਰ ਚਿੱਟੇ ਸਵੇਰ ਤੱਕ ਇਹਨਾਂ ਨੇ ਪਾਣੀ ਨਿਕਲ ਜਾਣਾ, ਨਹੀਂ ਫਿਰ ਮੈਂ ਹੁਣ ਧੋਂਦੀ ਨਹੀਂ ਹੈਗੀ। ਦੇਖਦੀ ਹਾਂ, ਪਹਿਲਾਂ ਰੋਟੀ ਟੁੱਕ ਦਾ ਨਿਬੇੜਦਾ। ਇੱਧਰ ਪਾਣੀ ਛੱਡਿਆ ਮਸ਼ੀਨ 'ਚ, ਦੇਖਦੇ ਹਾਂ ਕੀ ਕੁਛ ਹੁੰਦਾ। ਪਹਿਲਾਂ ਰੋਟੀ ਦਾ ਨਿਬੇੜ ਦਈਏ ਕੰਮ ਸਾਝਰੇ, ਫਿਰ ਦੁੱਧ ਪਾ ਕੇ ਆਊ ਬੇਟਾ, ਭਾਂਡੇ ਢੀਂਡੇ ਮਾਂਜਾਂਗੇ ਅਤੇ ਕੰਮ ਨਿਬੜ ਕੇ ਫਿਰ ਮਸ਼ੀਨ ਤਾਂ ਹਨੇਰੇ ਤੱਕ ਧੋਈ ਜਾਂਦੀ ਹੈ, ਨੌ ਵਜੇ ਤੱਕ ਧੋਏ ਜਾਣਗੇ ਵਧੀਆ। ਨਹੀਂ ਫਿਰ ਸਵੇਰ ਦਾ ਮੇਰਾ ਕੰਮ ਜ਼ਿਆਦਾ ਹੋ ਜਾਂਦਾ ਇਕੱਲੀ ਕਰਕੇ, ਇੱਕ ਤਾਂ ਇਹਦੇ ਕਰਕੇ ਸਵੇਰੇ ਕੰਮ ਜ਼ਿਆਦਾ ਹੋ ਜਾਊਗਾ। ਹੁਣ ਕੰਮ ਨਿਬੜ ਜਵੇ ਵਧੀਆ। ਹੁਣ ਮੈਨੂੰ ਐਂ ਰੋਟੀ ਦਾ ਨਿਬੇੜਦਾ, ਹਲੇ ਕਿਹੜਾ ਪੈਣਾ, ਪੈਵਾਂਗੇ ਤਾਂ ਨੌ ਵਜੇ ਤੱਕ ਪੈਂਦੇ ਨੇ, ਗੱਲਾਂ ਮਾਰੀ ਜਾਂਦੇ ਨੇ, ਫੋਨ ਚਲਾਈ ਜਾਂਦੇ ਨੇ, ਅਤੇ ਇੰਨੇ ਫਿਰ ਮੈਂ ਕੱਪੜਿਆਂ ਦਾ ਨਿਬੇੜ ਦੂੰਗੀ। ਸਵੇਰੇ ਫਿਰ ਮੈਨੂੰ ਬਾਰਾਂ ਵੱਜ ਜਾਂਦੇ ਨੇ, ਇੱਕ ਲਾਈਟ ਭੱਜ ਜਾਂਦੀ ਆ। ਲਾਈਟ ਵੀ ਦਸ ਵਜੇ, ਨੌ ਵਜੇ ਭੱਜ ਜਾਂਦੀ ਆ ਕਦੇ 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 ਸਾਢੇ ਦਸ ਹੀ ਭੱਜਦੀ ਆ, ਪਤਾ ਹੀ ਨਹੀਂ ਟਾਈਮ ਦਾ। ਇੱਕ ਦਿਨ ਗਿਆਰਾਂ ਵਜੇ ਭੱਜੀ ਮੀਂਹ ਕਰਕੇ, ਅੱਜ ਵੀ ਸ਼ਾਇਦ ਮੀਂਹ ਪਿਆ ਵਾ, ਐ ਨਹੀਂ ਪਤਾ ਨਾ ਹੀ ਭੱਜੇ ਹੈ ਨਾ। ਚਲੋ ਆਪਾਂ ਨੂੰ ਕੀ, ਆਪਾਂ ਤਾਂ ਕੰਮ ਨਿਬੇੜ ਦਾਂਗੇ ਆਪਣਾ। ਅਤੇ ਲੋ ਜੀ, ਰੋਟੀ ਦਾ ਕੰਮ ਨਿਬੇੜਤਾ, ਲਾਤੀ ਆ, ਲਾ ਕੇ ਰੋਟੀ ਹੁਣ ਸਬਜ਼ੀ ਭਾਜੀ ਦੇਖੀਏ। ਰੋਟੀ ਕਰਤੇ ਇਕੱਠੇ ਅਤੇ ਸਬਜ਼ੀ ਭਾਜੀ ਪਾ ਲਈ, ਦੇਤੀ। ਅਤੇ ਲੋ ਜੀ, ਕੰਮ ਨਿਬੜ ਗਿਆ ਆਪਣਾ, ਕੰਪਲੀਟ ਹੋ ਗਿਆ ਵਧੀਆ। ਅਤੇ ਇੱਧਰ ਧਰ ਲਈ ਸੀਗੀ ਹੁਣ ਮੈਂ ਸਬਜ਼ੀ ਗੈਸ 'ਤੇ। ਗੈਸ 'ਤੇ ਰੋਟੀ ਧਰ ਕੇ ਖਾ ਕੇ ਹੁਣ ਵਿਹਲੇ ਹੋ ਗਏ ਸੀਗੇ, ਇਹਨੂੰ ਢੱਕਦਾ, ਢੱਕ ਕੇ ਅਤੇ ਲੋ ਜੀ, ਮਸ਼ੀਨ 'ਚ ਪਾਇਆ ਸੀਗਾ ਮੈਂ ਪਾਣੀ। ਅਤੇ ਲੋ ਜੀ, ਇੱਧਰ ਦੇਖਦੀ ਹਾਂ ਮਸ਼ੀਨ, ਮਸ਼ੀਨ 'ਚੋਂ ਪਾਣੀ ਤਾਂ ਨਿਕਲ ਰਿਹਾ। ਹੁਣ ਇਹ ਚਿੱਟੇ ਧੋਵਾਂ ਕਿ ਕੀ ਕਰਾਂ, ਛੱਡਾਂ? ਇਹਦੇ ਵਿੱਚੋਂ ਨਿਕਲਦਾ ਹੁਣ ਪਾਣੀ। ਇਹ ਕੱਢਤੇ ਕੱਪੜੇ ਮੈਂ ਅੱਧੇ ਕੁ, ਦੇਖਦੀ ਹਾਂ ਥੋੜ੍ਹਾ ਜਿਹਾ ਗੇੜਾ ਦੇ ਕੇ, ਬਾਕੀ ਦਾ ਫਿਰ ਹੁਣ ਸਵੇਰੇ ਧੋਊਂਗੀ, ਦੇਖੂੰਗੀ। ਹੁਣ ਪਹਿਲਾਂ ਇਹਦੀ ਟਰਾਈ ਮਾਰਦੀ ਹਾਂ, ਪਿੱਛੋਂ ਪੈਪ ਖੋਲ੍ਹਦੀ ਹਾਂ। ਇੱਕ ਤਾਂ ਮੈਂ ਪੈਪ ਖੋਲ੍ਹ ਕੇ ਦੇਖਦੀ ਹਾਂ ਇਹਦੇ ਵਿੱਚ ਕੁਛ ਕਬਾੜ ਕੂੜ ਫਸਿਆ ਵਾ, ਕੀ ਫਸਿਆ ਵਾ। ਊਂ ਤਾਂ ਵੈਸੇ ਮੈਂ ਜੇਬਾਂ ਜੂਬਾਂ ਦੇਖ ਕੇ ਹੀ ਉਹ ਕਰਦੀ ਹੁੰਦੀ ਹਾਂ, ਕੱਪੜੇ ਧੋਂਦੀ ਹੁੰਦੀ ਹਾਂ ਵੀ ਕੋਈ ਪੈਸਾ ਧੇਲਾ ਨਾ ਹੋਵੇ ਵਿੱਚ ਕੁਛ। ਮੇਰੀ ਸੈਦੀ 'ਤੇ ਤਾਂ ਕੋਈ ਹੈ ਨਹੀਂ ਵੀ ਹੋ ਸਕਦਾ ਕੋਈ ਵਿੱਚ। ਹੁਣ ਇਹ ਖੋਲ੍ਹਾਂ ਬਟਨ ਪਹਿਲਾਂ ਮੈਂ ਇਹ ਖੋਲ੍ਹਦੀ ਹਾਂ। ਹੁਣ ਨਟ ਨਟ ਕਿਹੜਾ ਇੱਕ ਅੱਧੇ ਨੇ ਚੌਣੇ ਖਾਨੇ ਦੇ ਇੰਨੇ ਨਟ ਹੋਣਗੇ। ਹੁਣ ਇੱਕ ਰਾਤ ਨੂੰ ਪੰਗਾ ਲੈ ਲਿਆ ਮੈਂ, ਪਰ ਲੈਣਾ ਤਾਂ ਪੈਣਾ ਹੀ ਆ। ਸਵੇਰੇ ਵੀ ਖੋਲ੍ਹਣੇ ਪੈਣੇ ਨੇ ਮੈਨੂੰ ਇਹ, ਹੁਣ ਰਾਤ ਨੂੰ ਵੀ ਮੈਨੂੰ ਇਹ ਖੋਲ੍ਹਣੇ ਨੇ ਪੈਣੇ ਨੇ, ਅਤੇ ਮੇਰਾ ਫਿਰ ਅੱਧਾ ਕੰਮ ਘੱਟ ਜੂ। ਨਹੀਂ ਹੁਣ ਕੋ ਜੇ ਮਸ਼ੀਨ ਲਾ ਦਿੰਦੀ, ਸਰਫ ਨਿਕਲ ਜਾਣਾ ਸਵੇਰੇ। ਹੁਣ ਤਾਂ ਚਿੱਟੇ ਚਿੱਟੇ ਧੋਏ ਜਾਣੇ ਸੀਗੇ। ਹੁਣ ਵੀ ਚੋ ਰਿਹਾ, ਹੁਣ ਕੱਪੜੇ ਪਾਏ ਸੀਗੇ, ਚੋ ਰਿਹਾ ਪਾਣੀ। ਦੇਖਦੀ ਹਾਂ ਕੀ ਨੁਕਸਾ ਖੋਲ੍ਹ ਕੇ। ਇੱਕ ਨਟ ਫੇਰ ਰਹਿ ਗਿਆ ਸੀਗਾ, ਮਸਾਂ ਖੁੱਲ੍ਹੇ ਨਹੀਂ, ਕਿਹੜਾ ਇੱਕ ਅੱਧੇ ਨਾਲ ਨੌ ਦਸ ਨਟ ਨੇ। ਅਤੇ ਲੋ ਜੀ, ਇਹ ਹੈਗਾ ਪੈਪ ਆਉਂਦਾ ਪਾਣੀ ਵਾਲਾ, ਪਾਣੀ ਵਾਲਾ ਪੈਪ ਹੁਣ ਟਰਾਈ ਮਾਰੀਏ, ਪਾਣੀ ਨਿਕਲਦਾ ਕਿਉਂ ਆ, ਲੀਕ ਕਿਉਂ ਹੋ ਰਿਹਾ। ਇਹ ਅਤੇ ਇਹ ਤਾਰਾਂ ਬੰਨੀਆਂ ਵੀਆਂ ਨੇ ਤਾਂ ਪੈਪ ਦੀਆਂ, ਉਹਦੀਆਂ ਨੇ, ਮੋਟਰ ਦੀਆਂ ਨੇ ਮੈਨੂੰ ਲੱਗਦਾ। ਅਤੇ ਤਾਰਾਂ ਨੇ, ਇਹ ਰੱਸੀਆਂ ਬੰਨੀਆਂ ਵੀ ਪਾਣੀ ਦੀ ਅਤੇ ਡਰਾਈ ਕਰਨ ਵਾਲਾ, ਸੁਕਾਉਣ ਵਾਲਾ, ਅਤੇ ਇਹ ਹੈਗਾ ਘੁਮਾਉਣ ਵਾਲਾ, ਪਾਣੀ ਕੱਢਣ ਵਾਲਾ। ਰੱਸੀਆਂ ਜਿਹੀਆਂ ਬੰਨੀਆਂ ਵੀਆਂ ਨੇ ਪਲਾਸਟਿਕ ਜਿਹੀਆਂ ਦੀ। ਇਹ ਇਹ ਆ। ਇਹ ਪੈਪ ਖੋਲ੍ਹਦੀ ਹਾਂ ਪਹਿਲਾਂ, ਇਹ ਕਿਹੜਾ ਖੁੱਲ੍ਹਦਾ ਸੁਕਾਲਾ ਖੁੱਲ੍ਹ ਗਿਆ ਅਤੇ ਪਾਣੀ ਨਿਕਲ ਰਿਹਾ, ਨਿਕਲਦਾ ਅਤੇ ਇੱਧਰ ਨੂੰ ਨਿਕਲਦਾ ਪੈਪ 'ਚੋਂ ਨੂੰ, ਉੱਧਰ ਨੂੰ ਘੱਟ ਨਿਕਲਦਾ, ਤਾਂ ਹੀ ਲੀਕ ਹੋ ਰਿਹਾ। ਦੇਖਦੀ ਹਾਂ ਵਿੱਚ ਕੁਛ ਹੈ ਤਾਂ ਨਹੀਂ, ਸਾਫ਼ ਕਰੂੰਗੀ ਇਹਨੂੰ, ਸਫਾਈ ਕਰ ਦੂੰਗੀ। ਇੱਕ ਅੱਧਾ ਤਾਂ ਹੁਣ ਕੁਛ ਨਿਬੜੂਗਾ ਮੇਰਾ, ਕੁਛ ਸਵੇਰੇ ਨਿਬੜ ਜੂ ਕੰਮ। ਫਿਰ ਮੈਂ ਸਵੇਰੇ ਸਾਫ਼ ਹੀ ਕਰੂੰ ਜਾਂ ਕੱਪੜੇ ਧੋ ਕੇ ਜਾਂ ਪਹਿਲਾਂ ਦੇਖੂੰਗੀ ਕਿਵੇਂ ਮੋ ਟਾਈਮ ਲੱਗੂ, ਮੌਸਮ ਠੀਕ ਹੋਊਗਾ। ਅਤੇ ਇਹ ਤਾਂ ਪਾਣੀ ਬਹੁਤ ਨਿਕਲਦਾ ਸੀਗਾ ਅਤੇ ਪਾਣੀ ਕੱਢ ਕੇ ਹੁਣ ਦੁਬਾਰੇ ਕੱਢਦੀ ਹਾਂ ਮੈਂ। ਉਹਦੇ ਨਾਲ ਕੱਢ ਹੀ ਦਿੱਤਾ ਪਾਣੀ, ਸਰਫ ਵਾਲਾ ਕੱਢਤਾ, ਦੂਜਾ ਪਾਣੀ ਪਾ ਕੇ ਦੇਖਦੀ ਸੀਗੀ ਹੁਣ ਮੈਂ ਵੀ ਪਾਣੀ ਕਿਉਂ ਨਿਕਲ ਰਿਹਾ, ਫਿਰ ਵੀ ਨਿਕਲ ਰਿਹਾ, ਇੱਧਰ ਨੂੰ ਆ ਰਿਹਾ ਵਾਪਸ। ਅਤੇ ਲਓ ਜੀ, ਫਿਰ ਟਰਾਈ ਮਾਰਦੀ ਹਾਂ ਵਾਰ ਵਾਰ। ਮੈਂ ਮੈਂ ਪਾਣੀ ਭਰ ਭਰ ਕੇ ਦੇਖਦੀ ਸੀਗੀ, ਹੁਣ ਕੱਸਦੀ ਹਾਂ ਅਤੇ ਕੱਸ ਕੇ ਫਿਰ ਦੇਖਦੀ ਹਾਂ। ਅਤੇ ਲਓ ਜੀ, ਹੁਣ ਪੈਪ ਤਾਂ ਇੱਕ ਨੇ ਲਾ ਤਾ, ਹੁਣ ਫਿਰ ਰਸੋਈ ਜ਼ਿਆਦਾ ਗਿੱਲੀ ਹੋ ਜਾਣੀ ਆ। ਸਵੇਰੇ ਕੱਪੜੇ ਧੋਊਂਗੀ, ਦੇਖੂੰਗੀ ਵੀ ਹੁੰਦਾ ਕਿ ਨਾ। ਹੁਣ ਪਾਣੀ ਛੱਡ ਕੇ ਦੇਖਦੀ ਹਾਂ, ਇਹਦੇ ਵਿੱਚ ਛੱਡ ਦੂੰਗੀ ਰਾਤ ਨੂੰ ਪਾਣੀ। ਸਾਰਾ ਕੁਛ ਠੀਕ ਠਾਕ ਆ, ਇਹ 'ਚੋਂ ਸਾਫ਼ ਕਰਤਾ, ਕਚਰਾ ਕੁਚਰਾ ਜਿਹਾ ਫਸਿਆ ਪਿਆ ਤੀ, ਸਾਫ਼ ਕਰਤਾ। ਹੁਣ ਸਵੇਰੇ ਹੁਣ ਪਾਣੀ ਛੱਡ ਕੇ ਦੇਖੂੰ, ਜੇ ਤਾਂ ਖੜ੍ਹ ਗਿਆ ਤਾਂ ਤਾਂ ਪਹਿਲਾਂ ਕੱਪੜੇ ਧੋਊਂ, ਫਿਰ ਸਫਾਈ ਕਰੂੰਗੀ ਇਹਦੀ, ਨਹੀਂ ਫਿਰ ਪਹਿਲਾਂ ਸਫਾਈ ਉਹ ਕਰੂੰਗੀ, ਹੋਰ ਕੰਮ ਤਾਂ ਬਾਅਦ 'ਚ ਹੀ ਕਰੂੰਗੀ। ਉੱਦਣ ਵਾਂਗ ਸਵੇਰੇ ਚਾਹ ਪੀਣ ਸਾਰ ਰੋਟੀ ਟੁੱਕ ਲਾ ਕੇ ਫਿਰ ਦੇਖਦੀ ਹਾਂ ਸਵੇਰੇ ਕੀ।